ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤਰਨਤਾਰਨ ਜਿਮਣੀ ਛੋਣਾ ਦੇ ਦੌਰਾਨ ਗੈਂਗਸਟਰਾਂ ਨੂੰ ਪੰਜਾਬ ਛੱਡਣ ਦੀ ਚੇਤਾਵਨੀ ਦੇ ਰਹੇ ਨੇ ਦੂਜੇ ਪਾਸੇ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿੱਚ ਦਿਨ ਦਿਹਾੜੇ ਹੀ ਗੈਂਗਸਟਰਾਂ ਵੱਲੋਂ ਫਿਰੋਤੀਆਂ ਮੰਗੀਆਂ ਜਾ ਰਹੀਆਂ ਨੇ ਅਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ ਤਾਜ਼ਾ ਮਾਮਲਾ ਜੰਡਿਆਲਾ ਗੁਰੂ ਇਲਾਕੇ ਦਾ ਹੈ ਜਿੱਥੇ ਇੱਕ ਵਾਰ ਫਿਰ ਅਪਰਾਧਕ ਤੱਤਾਂ ਵੱਲੋਂ دہشت ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮਿਲੀ ਜਾਣਕਾਰੀ ਦੇ ਮੁਤਾਬਕ ਇੱਥੇ ਇੱਕ ਪੰਸਾਰੀ ਦੀ ਦੁਕਾਨ ਤੇ ਤਿੰਨ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਇਹ ਵਾਰਦਾਤ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਚ ਕੈਦ ਹੋਈ ਹੈ ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਜਾਂਚ ਦੀ ਰਫ਼ਤਾਰ ਤੇਜ਼ ਕਰ ਦਿੱਤੀ ਗਈ ਹੈ ਦੁਕਾਨ ਮਾਲਕ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਉਸ ਦੇ ਕੋਲ ਫਿਰੋਤੀ ਲਈ ਫੋਨ ਆਇਆ ਜਿਸ ਵਿੱਚ ਮਸ਼ਹੂਰ ਗੈਂਗਸਟਰ ਕੇਸ਼ਵ ਵੱਲੋਂ 50 ਲੱਖ ਰੁਪਏ ਦੀ ਮੰਗ ਕੀਤੀ ਗਈ ਉਸਨੇ ਫਿਰੋਤੀ ਰਕਮ ਨਾ ਦੇਣ ਦਾ ਫੈਸਲਾ ਕੀਤਾ ਉਸ ਤੋਂ ਬਾਅਦ ਹੀ ਅੱਜ ਤਿੰਨ ਨੌਜਵਾਨ ਐਕਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਦੀ ਦੁਕਾਨ ਦੇ ਕੋਲ ਪਹੁੰਚੇ ਅਤੇ ਗੋਲੀਆਂ ਚਲਾ ਦਿੱਤੀਆਂ ਦੋ ਰੋਂ ਦੇ ਚਲਾਨ ਦੇ ਦੌਰਾਨ ਦੁਕਾਨ ਦੇ ਬਾਹਰ ਲੱਗੇ ਕੱਚ ਦੇ ਦਰਵਾਜ਼ੇ ਤੇ ਗੋਲੀਆਂ ਲੱਗੀਆਂ ਜਿਸ ਕਾਰਨ ਮਾਲਕ ਨੂੰ ਕੱਚ ਟੁੱਟਣ ਦੇ ਨਾਲ ਸੱਟਾਂ ਜ਼ਰੂਰ ਆਈਆਂ ਪਰ ਉਹ ਵੱਡੀ ਝੋਟ ਤੋਂ ਬਚ ਗਿਆ ਦੁਕਾਨ ਮਾਲਕ ਨੇ ਆਪਣੇ ਬਚਾਅ ਦਿ ਲਈ ਆਪਣੇ ਕੋਲ ਮੌਜੂਦਾ ਲਾਇਸੈਂਸੀ ਪਿਸਤੌਲ ਨਾਲ ਵਾਪਸੀ ਚ ਫਾਇਰ ਕੀਤਾ ਸੀ ਜਿਸ ਕਾਰਨ ਗੈਂਗਸਟਰ ਮੌਕੇ ਤੋਂ ਤੁਰੰਤ ਭੱਜ ਗਏ ਪੁਲਿਸ ਨੇ ਮੌਕੇ ਤੋਂ ਸਬੂਤ ਇਕੱਠੇ ਕੀਤੇ ਨੇ ਆਲੇ-ਦੁਆਲੇ ਲੱਗੇ ਹੋਰ ਸੀਸੀਟੀਵੀ ਕੈਮਰਾ ਦੀ ਜਾਂਚ ਹੋ ਰਹੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਛਾਣ ਜਲਦੀ ਹੀ ਕਰ ਲਈ ਜਾਵੇਗੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ ਗਲਤੀ ਤਾਂ ਫਰੋਦੀ ਕੋਲ ਆ ਰਹੀ ਹੈ 2-3 4-5 ਦਿਨ ਤੋਂ ਇਹਨੇ 50 ਲੱਖ ਦਾ ਮਾਮਲਾ ਮੇਰੇ ਕੋਲ ਹੈਗਾ ਜੋ ਕਰਨਾ ਕਰ ਲਓ ਮੇਰੇ ਕੋਲ ਪੈਸੇ ਨਹੀਂ ਇਹ ਕਹਿੰਦਾ ਕੋਈ ਤੁਹਾਡੇ ਗੋਲੀਆਂ ਮਾਰਨੇ ਮਹਾਦੀ ਜਦੋਂ ਮਰਦਾ ਦਿਲ ਕਰਕੇ ਆ ਜਾ ਕੋਈ ਜਲਦੀ ਕਿੰਨੇ ਜਾਣੇ ਦੋ ਜਣੇ ਹੀ ਦੋ ਇਹਨਾਂ ਨੇ ਵੇਖਿਆ ਮੈਂ ਤੇ ਵੇਖੇ ਨਹੀਂ ਦੋ ਇਹ ਦੋ ਤਿੰਨ ਜਣੇ ਹੀ ਵੀਡੀਓ ਤੇ ਆਇਆ ਤੁਸੀਂ ਪੁਲਿਸ ਤੋਂ ਮੇਟ ਕਿੱਥੇ ਕੀਤਾ ਹਾਂ ਪਹਿਲਾਂ ਕਿਤੇ ਪੁਲਿਸ ਮੁਰੇਟ ਕੀਤੀ ਕਿੰਨੇ ਫਾਇਰ ਕੀਤੇ ਉਹਨਾਂ ਦੋ ਫਾਇਰ ਕੀਤੇ ਅੱਛਾ ਉਹ ਕਿੱਥੇ ਲਿਖੇ ਫਾਇਰ ਬਾਹਰ ਲੱਗਿਆ ਦੇਖੋ ਤੇ ਸ਼ੀਸ਼ਿਆਂ ਦੇ ਸ਼ੀਸ਼ੇ ਟੁੱਟੇ ਜੋ ਅੰਦਰ ਬਜਾ ਸਾਇਓ ਜਵਾਬੀ ਤੁਸੀਂ ਕੋਈ ਫਾਇਰ ਕੀਤੇ ਹਾਂਜੀ ਜਵਾਬੀ ਫਾਇਰ ਕੀਤਾ ਮੈਂ ਪਿੱਛੇ ਜਾਣ ਅੱਛਾ ਤਾਂ ਕਿਦੋਂ ਕੀ ਆ ਰਿਹਾ ਹੈ ਹਾਂਜੀ ਇਹ ਕਿੰਨੇ ਫਾਇਰ ਕੀਤੇ ਤੁਸੀਂ ਮੈਂ ਵੀ ਯਾਦ ਨਹੀਂ ਕਿਨੇ ਮੈਂ ਜਿੰਨੇ ਹੋਏ ਜਿੰਨੇ ਕਰਦੇ ਵਕਤ ਜਿੰਨਾ ਪੂਰਾ ਰੋਲ ਹੀ ਕਰਦੇ ਕਿੰਨਾ ਫੇਰ ਮਗਰ ਜਾ ਕੇ ਇਹ ਫੇਰ ਉਹ ਭੱਜ ਗਏ ਉਹ ਭੱਜ ਗਏ ਅੰਦਰ ਨਿਕਲ ਕੇ ਅੱਗੇ ਨਿਕਲ ਕੇ ਕੀ ਮੰਗ ਕਰਦੇ ਮੰਗੇ ਕਰ ਨਹੀਂ ਇਨਸਾਫ ਦੀ ਮੰਗ ਕਰਦੇ ਵੀ ਇਹਨਾਂ ਨੂੰ ਭੱਜ ਥੱਲੇ ਪਾਈ ਦੇ ਇਹਨਾਂ ਨੂੰ ਜਿਹੜੇ ਗੈਂਗਸਟਰ ਜਿਹੜੇ ਪ੍ਰੋਤਿਗ ਮੰਗਦੇ ਆ ਬੰਦੇ ਆਪਣੀ ਇਥੋਂ ਦੇ ਜਨਿਆਲੇ ਦੇ ਜਿੰਨਾ ਜਿੰਨਾ ਨੇ ਸਾਰਾ ਦਿੱਤਾ ਵੇਰਵਾ ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ ਕੋਈ ਨਹੀਂ ਕਰਾਂਗੇ ਗੱਲਬਾਤ ਚ ਅੱਜ ਜਿਹੜੇ ਜਿਹੜੇ ਤੇਜਰੀ ਵਾਲਾ ਉਹਨਾਂ ਨੇ ਅੱਜ ਪਰ ਗ੍ਰੈਂਡਸਟਰ ਨੂੰ ਕਿਹਾ ਨਹੀਂ ਦਿੱਤੀ ਹੈ ਕੋਈ ਪੰਜਾਬ ਛੱਡ ਦੋ ਕੋਈ ਜਦੋਂ ਨਹੀਂ ਸਾਰਾ ਇੱਛਾ ਟੋਟਾ ਇੱਛਾ ਦੋ ਐਫਐਸ ਦੇ ਸਾਹ ਕੋਈ ਚਤਾ ਨਹੀਂ ਉਹਨਾਂ ਨੇ ਕਰਨਾ ਕੱਖ ਨਹੀਂ ਦਵਾ ਕੋਖ ਨਹੀਂ ਕਰਨਾ ਵਾਹ ਇਦਾਂ ਹੀ ਕੰਮ ਕਰਦੇ ਪਏ ਅੰਦਰ ਬਾਹਰੋਂ ਫਾਇਦਾ ਆਇਆ ਇੱਕ ਦੋ ਫਾਇਦਾ ਵਜੇ ਇਹਨੇ ਨਹੀਂ ਮੋਟਰਸਾਈਕਲ ਤੇ ਸਵਾਰੀ ਕੀ ਕਰ ਰਹੇ ਨੇ ਜਿਹੜਾ ਫਾਇਰ ਵੱਗ ਕਾਰ ਨਹੀਂ ਹੈ ਅਭੀ ਬੈਨਾ ਫਲੋਟੀ ਦੇ ਕੋਲ ਆਉਂਦੀ ਰਹੀਆਂ ਮੁਰਕੇ ਨਿਪਟੇ ਸਰ ਨੂੰ ਕੀਤੀ ਹੈਗੀ ਕੋਲ ਆਪਾਂ ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਸੀ ਉਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕੋਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਬਾਅਦ ਇਹ ਫਾਇਰ ਹੋ ਜਾਂਦਾ ਇਹ ਤਿੰਨ ਚਾਰ ਦਿਨ ਤੋਂ ਆਉਂਦੀ ਹੈ ਕਿਹੜਾ ਤੁਸੀਂ ਦੱਸਦਾ ਕਿ ਨਾਮ ਸਾਹਿਬ ਭਾਈ ਨੂੰ ਪਤਾ ਉਹ ਹੀ ਉਹਨਾਂ ਨੂੰ ਕੋਲ ਹੁੰਦੀ ਉਹਨਾਂ ਨੰਬਰ ਤੇ ਆਉਂਦੀ ਨਹੀਂ ਫੋਨ ਪਤਾ ਨਹੀਂ ਕੌਣ ਬੋਲਦਾ ਨਹੀਂ ਉਹ ਹੀ ਬੋਲਦੇ ਵੀ ਇਦਾਂ ਹੀ ਆਪਣਾ ਕੋਲ ਕਰਦੇ ਨੇ ਆਪਣਾ ਨਾਮ ਇਹ ਦੱਸਾ ਕਿ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ ਅੱਜ ਕਿੰਨੇ ਵੇਗ ਦੀ ਘਟਨਾ ਕਿੰਨੇ ਬੰਦੇ ਆਏ ਸੀ ਇਹ ਕੋਈ 7:30 7:30 7:30 ਵਜੇ ਦੀ ਹੈਗੀ ਹੈ ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ ਤਿੰਨ ਜਣੇ ਆਏ ਆ ਤਿੰਨ ਮੋਟਰਸਾਈਕਲ ਤੇ ਸਵਾਰੀ ਨਹੀਂ ਇਹ ਦੋਰੇ ਮੂੰਹ ਨੰਗੇ ਇੱਕ ਨੇ ਰੇ ਭੇਜਿਆ ਕਿਸ ਜਗ੍ਹਾ ਤੋਂ ਆਏ ਕਰੇ ਬਜ਼ਾਰ ਤੋਂ ਇਹ ਪੱਲੀ ਸਾਈਡ ਹੁਸ਼ਣ ਸਾਈਡ ਤੋਂ ਆਏ ਆ ਤੇ ਬਾਹਰ ਛੇ ਘੰਟੇ ਦਾ ਜਿਹੜਾ ਉਹਨਾਂ ਨੇ ਉਹ ਬਾਹਰ ਮਗਰ ਤੁਸੀਂ ਭੱਜੇ ਵੀ ਜੀ ਆਹ ਭਾਜੀ ਗਏ ਮਗਰ ਇੱਕ ਇੱਕ ਦੋ ਵਾਰ ਕੀਤੇ ਨਾ ਪਹਿਨਾ ਫਿਰ ਪਿੱਛੇ ਜਾ ਕੇ ਕੀਤੇ ਕਿ ਦੋ ਵਾਰ ਨਿਕਲ ਕੇ ਹੁੰਦੇ ਆ। ਤੁਹਾਡਾ ਆਪਣਾ ਲਾਇਸੈਂਸੀ ਹੈ? ਹਾਂ ਜੀ ਜੀ। ਮੰਗਨ ਸਾਫ ਦੀ ਮੰਗ ਕਰਦੇ ਆ ਜੀ। ਬਾਕੀ ਅੱਗੇ ਵੀ ਧੰਨਵਾਦ ਜਰਾਰੇ ਕਾਫੀ ਕੋਲਾ ਆਈਆਂ ਪਰ ਕੋਈ ਗਲਬਾੜ ਹੈ ਨਹੀਂ ਕੋਈ। ਹੁਣ ਪੁਲਸਾ ਜੀ? ਹਾਂ ਜੀ ਹੁੰਦੇ ਆਏ। ਪੁੱਛ ਕੀਤਾ ਉਹ ਦੇ ਲਿਖਰ ਪਰ ਆਪਣਾ ਕੰਮ ਕੇ ਕਾਰਵਾਈ ਕੇ ਲਿਖਣ ਦੇ ਬਿਆਨ ਦੇਣਗੇ। ਹਾਂ ਜੀ। ਹਾਂ ਜੀ ਸਾਹਿਬ ਕੀ ਗੱਲ ਕੀ ਹੋਈ ਜੀ? ਅੱਜ ਵਕਤ ਕਰੀਬ 7:00 7:00 ਵਜੇ ਦਾ ਸੀਗਾ ਸ਼ਾਮ ਦਾ ਅਸੀਂ ਥਰੋਂਣ ਲੱਗੇ ਜਦੋਂ ਬਾਜ਼ਾਰ ਨੂੰ ਆਏ ਆ ਤੇ ਪਤਾ ਲੱਗਾ ਕਿ ਨਾਲ ਸਿੰਘ ਪੰਥਾਰੀ ਦੀ ਦੁਕਾਨ ਹੈ ਸ਼ੇਖਪੱਤੇ ਗੇਟ ਦੇ ਲੱਗੇ ਕਸ਼ਮੀਰੀ ਬਾਜ਼ਾਰ 'ਚ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਨੂੰ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰਾਉਂਡ ਫਾਇਰ ਕੀਤੇ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੰਗਾ ਸੀਗਾ ਬਾਹਰ ਦੁਕਾਨ ਦੇ ਬਾਹਰ ਉਹਨੂੰ ਫਾਇਰ ਲੱਗਿਆ ਉਹਦੇ ਨਾਲ ਜਿਹੜਾ ਗਲਾਸ ਹੇਠਲੇ ਰਿਹਾ ਤੇ ਬਚਾਅ ਹੋ ਗਿਆ ਵੈਸੇ ਕੋਈ ਜਾਨੀ ਮਲੀ ਨਹੀਂ ਇਨਸਾਨ ਨਹੀਂ ਆ ਨਾ ਕਿਸੇ ਨੂੰ ਫਾਇਰ ਲੱਗਾ ਪਰ ਚੇਸ਼ੀ ਜੀ ਕੈਮਰਾ ਪੰਕਸ਼ਨ ਕਰ ਰਹੇ ਤੇ ਦੋਸ਼ੀਆਂ ਦੀ ਪਾਲ ਕਰੇ ਕੀ ਕਾਰਨ ਕੀ ਰਿਆ ਵਾ ਜੀ ਗੋਲੀ ਚਲਾਉਣ ਦਾ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਥ ਥਰਡਾਈ ਸੀਗੀ ਪਹਿਲਾਂ ਵੀ ਕੋਈ ਕੇਸ਼ਵਨਾਮ ਦਾ ਹੈਗਾ ਵਾ ਗੈਂਗਸਟਰ ਉਹਨਾਂ ਨੇ ਸਾਡੇ ਤੋਂ ਪ੍ਰਤੀਨੀ ਨਹੀਂ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਵਕੀਸ਼ ਕਰ ਰਹੇ ਹਾਂ ਤੁਹਾਡੇ ਕੋਲ ਪਹਿਲਾਂ ਕੋਈ ਐਫ ਆਈ ਆਰ ਨਹੀਂ ਮੇਰੇ ਮੇਰੇ ਕੋਲ ਨਹੀਂ ਹੈ ਜੀ ਇਹਨਾਂ ਦੇ ਕਹਿਣ ਮੁਤਾਬਕ ਹੈ ਮੇਰੇ ਕੋਲ ਕੋਈ ਕੰਪਲੇਨ ਨਹੀਂ ਸੀ ਹੈ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਡੀ ਪਿੰਡ ਦੇ ਵਿੱਚ ਹਾਂਜੀ ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ ਵਧੀਆ ਕੀਤਾ ਇਹਨਾਂ ਨੂੰ ਨਾਤ ਪੈਣੀ ਚਾਹੀਦੀ ਆ ਬਹੁਤ ਵਧੀਆ ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ ਇਹਨਾਂ ਕੋਲ ਲਾਇਸੈਂਸ ਸੀ ਪਿਸ਼ਲ ਸੀਗਾ ਆਪਣਾ ਉਹ ਪਰ ਪਟੇਲ ਚੌਂਕ ਨੂੰ ਨਿਕਲ ਜੇ ਥੋੜਾ ਰੱਸ਼ ਵੀ ਹੁੰਦਾ ਬਾਜ਼ਾਰ ਤੇ ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਉਹਨਾਂ ਨੇ ਕਿਹੜੇ ਫਾਇਰ ਕੀਤੇ ਉਹਨਾਂ ਨੇ ਦੋ ਫਾਇਰ ਕੀਤੇ ਜੀ ਕਿਹੜੀ ਕਨਵੈਸ ਤੇ ਉਪਰ ਆਏ ਸੀ ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋ ਇਹਨਾਂ ਦੇ ਕਿਹਨਾਂ ਮਤਲਬ ਕਿੰਨੇ ਲੋਕ ਸੀ ਉਹ ਤਿੰਨ ਜਾਂ ਕੀ ਕਰ ਬਈ ਸਾਰੇ ਅਸੀਂ بس ਇਹਨਾਂ ਦੇ ਸਟੇਟਮੈਂਟ ਤੇ ਮੁਕਦਮਾ ਦਾਜ ਕਰਕੇ ਤਫ਼ਤੀਸ਼ ਕਰ ਰਹੇ ਹਾਂ ਕੈਮਰੇ ਵੇਖ ਰਹੇ ਇਹ ਬੰਦੇ ਸਾਡੇ ਬੰਦੇ ਘੰਗਾ ਲੈਣੇ ਕੋਈ ਗੱਲ ਕੀ ਉਹ ਮੂੰਹ ਬੰਨੇ ਹੋਏ ਸੀ ਇਹਨਾਂ ਦੇ ਮੁਤਾਬਕ 50000 ਰੁਪਏ ਦੀ ਫਰੋਤੀ ਮੰਗੀ ਸੀ 50000 50 ਲੱਖ ਰੁਪਏ ਦੀ ਸੌਰੀ ਹਾਂਜੀ ਕਿੰਨੀ ਦੇਰ ਹੋ ਗਈ ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਦਿਨ ਪਹਿਲੇ ਵੀ ਕਾਲ ਆਈ ਸੀ ਪਰ ਮੇਰੇ ਧਿਆਨ 'ਚ ਨਹੀਂ ਹੈਗਾ ਨਾ ਮੈਨੂੰ ਦੱਸਿਆ ਕਿਸੇ ਨੇ ਕੀ ਸਰ ਪਹਿਲਾਂ ਤੁਹਾਨੂੰ ਦਿਖਾ ਦਿੱਤੀ ਗਈ ਮੈਂ ਕਹਿ ਰਿਹਾ ਨਹੀਂ ਭਾਜੀ ਮੈਨੂੰ ਦੱਸਿਆ ਨਹੀਂ ਕਿਸੇ ਨੇ ਨਾ ਮੇਰੇ ਇਥੇ ਅਣਜਾ ਅੱਜ ਇਹ ਦੱਸਿਆ ਉਹਨਾਂ ਨੇ ਜਿਹੜਾ ਪਹਿਰੇ ਉਹਨਾਂ ਨੇ ਥਾਣੇ ਦੇ ਵਿੱਚ ਦਰਖਾਸਤ ਕੀਤੀ ਜਿਹੜੀ ਹੋਵੇ ਇਹ ਵੀ ਚਲੋ ਆ ਦੱਸਿਆ ਹੋਗਾ ਮੈਨੂੰ ਨਹੀਂ ਪਤਾ ਜਿਹੜੀ ਚੀਜ਼ ਆ ਮੈਨੂੰ ਪਤਾ ਨਹੀਂ ਮੈਂ ਕੀ ਦੱਸ ਰਿਹਾ ਹਾਂ ਠੀਕ ਹੈ ਹੁਣ ਕੀ ਇਨਵੈਸਟੀਗੇਸ਼ਨ ਕੀਤੀ ਆ ਬਸ ਮਕਦਮਾ ਦਾਦ ਕਰਨ ਲੱਗੇ ਆ ਤਫ਼ਤੀਸ਼ ਕਰਨ ਲੱਗੇ ਆ ਉਹਨਾਂ ਦੇ ਬੁਲਾਇਆ ਉਹਨਾਂ ਨੂੰ ਸਟੇਟਮੈਂਟ ਲੈ ਕੇ ਐਫਆਈਰ ਦਰਤੀ ਕਰਨ ਲੱਗੇ